ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹਾਬੀ ਸਚੁ ਨਾਨਕ ਹੋਸੀ ਵੀ ਸਚ ਸੋਚਾ ਸੋਚਣਾ ਹੋਵੇ ਜੇ ਸੋਚੀ ਲਖ ਵਾਰ ਚੋ ਪੈ ਚੋ ਪਣਾ ਹੋਵੇ ਜੇ ਲਾਇ ਰਹਾਲੇ ਬਤਾਰ भुख्या ज बन्ना पुरिया पार सह साल चल सच कूड़ा हुई कि हुकम चलना, नाल, हुकमी आकार हुक्मी होवन जिय हुक्म लावड़ी आई हुक्मी उत्तम नीच हुक्म लिख दुख सुख पाई है एक न हुक्मी बखशीस एक हुक्म सदा पवाई है हुक्म अंदर सबको बाहर हुक्म न को ਨੌਨਕ ਹੁਕਮਾ ਜੇ ਬੂਝਾ ਤਾ ਹਮਾ ਕਹਣਾ ਕੋਏ ਗਾਵੇ ਕੋ ਤਾਨਾ ਉਹ ਵੇਖੇ ਸਤਾ ਨਾ ਗਾਵੇ ਕੋ ਦਾ ਜਾਣਾ ਨੀ ਸਾਨ ਗਾਵੇ ਕੋ ਗੁੰਵੜੇ ਅਈਆਂ ਚਾਰ ਗਾਵੇ ਕੋ ਵੀਦਿਆ ਵੀ ਖੰਵੀ ਚਾਰ ਗਾਵੇ ਕੋ ਸਾਜ ਕਰੇ ਤਾ ਨਖੇ ਹੈ ਗਾਵੇ ਕੋ ਜੀ ਅਲਾ ਫਿਰਦੇਹਾ ਗਾਵੇ ਕੋ ਜਾ ਪੈਦੀ ਚਾ ਦੂਰ ਗਾਵੇ ਕੋ ਵੇਖਿਆ ਹਦਰਾ ਹਦੂਰ ਕਥਨਾ ਕਥੀ ਨਾ ਆਵੇ ਤੋਟ ਕਤਕਤ ਕਥੀ ਕੋਟੀ ਕੋਟ ਕੋਟ ਦੇ ਦਾਦੇ ਲੈਂਦੇ ਥਕ ਪਾਏ ਜੁਗਾ ਜੁਗੰਤਰ ਖਾਂ ਹੀ ਖਾਂ ਹੈ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਗਸਾਵੇ ਪਰਵਾਹ ਸਾਚਾ ਸਾਹਿਬ ਸਾਚ ਨਾਏ ਪਾਖਿਆ ਪਾਉ ਅਪਾਰ ਆਖੇ ਹੈ ਮੰਗੇ ਹੈ ਦੇਹ ਦੇਹ ਦਾਤ ਕਰੇ ਦਾਤਾਰ ਫਿਰ ਕੇ ਅੱਗੇ ਰਖਿਆ ਜਿਤ ਦਿਸੈ ਦਰਬਾਰ ਮੂੰਹੋਂ ਕੇ ਬੋਲਣ ਬੋਲੀਆਂ ਜਿਤ ਸੁਣ ਤਰੇ ਪਿਆਰ ਅਮਿਤ ਵੇਲਾ ਸਚਨਾ ਵੜਿਆਈ ਵਿਚਾਰ ਰਮੀ ਆਵੇ ਕਪੜਾ ਨਦਰੀ ਮੁਖ ਦੁਆਰ ਨਾਨਕ ਕੇ ਵਾ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕਿ ਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਕਾ ਨਾਨਕ ਗਾਵੀਆ ਗੁਣੀ ਨਿਧਾਨ ਗਾਵੀ ਇਹ ਸੁਨਿਆ ਅਮਨ ਰਖੀਆ ਪਾਓ ਦੁੱਖ ਪਰ ਹਰ ਸੁਖ ਕਰਲਾ ਜਾਏ ਗੁਨਮੁਖ ਨਾਦਨ ਗੁਰਮੁਖ ਵੇਦੰਗਾ ਗੁਰਮੁਖ ਰਿਆ ਸਮਾਏ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਾ ਹੈ ਕਹਿਣਾ ਕਥ ਨਾ ਜਾਏ ਗੁਰ ਇੱਕ ਦੇ ਹੈ 부ਝਾਏ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵੀ ਸਰ ਨਾ ਜਾਏ ਤੀਰਥ ਨਾਵਾ ਜਿਤ ਚਪਾਵਾ ਵਿਨ ਪਾਣੇ ਕਹਿਣਾ ਹੈ ਕਰੀ ਜੇਤੀ ਸਿਤ ਉਪਾਏ ਵੇਖਾ ਵਿਨ ਕਰਮਾ ਕੇ ਮਿਲਾ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਖ ਸੁਨੀ ਗੁਰ ਇੱਕ ਦੇ ਹੈ 부ਝਾਏ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵੀ ਸਰ ਨਾ ਜਾਏ ਜੇ ਜੁਗ ਚਾਹ ਰੇ ਯਾਰ ਜਾ ਹੋਰ ਦਸੋਨੀ ਹੋਏ ਨਵਾਂ ਖੰਡਾ ਵਿੱਚ ਜਾਣੀ ਐ ਨਾ ਚਲਾ ਸਬ ਕੋਏ ਚੰਗਾ ਨਾ ਹੋ ਰਖਾਏ ਕਿਆ ਅਜਸ ਕੀ ਰਤ ਜਗਲੇ ਚੇਤੇ ਸੇ ਨਜ਼ਰ ਨਾ ਆਵੀ ਤਾਂ ਵਾਤਨਾ ਪੂਛਾਇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਏ ਨਾ ਸੂਜੀ ਜੇ ਤਿਸ ਗੁਣ ਕੋਏ ਕਰੇ ਸੁਨਿਆ ਸਿਧ ਪੀਰ ਸੁਰ ਨਾਦ ਸੁਨਿਆ ਤਰਤ ਤਵਲ ਆਕਾਸ ਸੁਨਿਆ ਦੀਪ ਲੋ ਪਾਤਾਲ ਸੁਨਿਆ ਪੋਹਨ ਸਕੈ ਕਾਲ ਨਾਨਕ ਭਗਤਾ ਸਦਾ ਵੇਗਾ ਸੁਨਿਆ ਦੁਖ ਪਾਪ ਕਾ ਨਾਸ ਸੁਨਿਆ ਈਸਰ ਬ੍ਰਹਮਾ ਇੰਦ ਸੁਨਿਆ ਸਮੁਖ ਸਾਲਾ ਹਨਮੰਦ ਸੁਨਿਆ ਜੋਗ ਜੁਗਤਾਨ ਪੇਧ ਸੁਨਿਆ ਸਾਸਤਿ ਮ੍ਰਿਤ ਵੇਧ ਨਾਨਕ ਭਗਤਾ ਸਦਾ ਵੇਗਾ ਸੁਨਿਆ ਦੁਖ ਪਾਪ ਕਾ ਨਾਸ ਸੁਨਿਆ ਸਤ ਸੰਤੋ ਗਿਆਨ ਸੁਨਿਆ 68 ਕਾ ਇਸਨਾਨ ਸੁਨਿਆ ਪੜ ਪੜ ਪਾਵੈ ਮਾਨ ਸੁਨਿਆ ਲਗਾ ਸ ਧਿਆਨ ਨਾਨਕ ਭਗਤਾ ਸਦਾ ਵੇਗਾ ਸੁਨਿਆ ਦੁਖ ਪਾਪ ਕਾ ਨਾਸ ਸੁਨਿਆ ਸਰਾ ਗੁਨਾ ਕੇਗਾ ਸੁਨਿਆ ਸੇਕ ਫਿਰ ਪਾਚਾ ਸੁਨਿਆ ਅੰਧੇ ਪਾਵੈ ਰਾਹੋ ਸੁਨਿਆ ਹਾਥ ਹੋਵੈ ਅਸਜਾਹੋ ਨਾਦ ਭਗਤ ਅਸਦਾ ਵੇਗਾ ਅਸ ਸੁਨੀਆ ਦੁਪਾਪ ਕਾ ਨਾ ਸ ਮਨਨੇ ਕੀ ਗਦ ਕਹੀ ਨਾ ਜਾਏ ਜੇ ਕੋ ਕਹਾ ਪਿਛਾ ਪਛੁਤਾਏ ਕਾਗਤ ਕਲਮ ਨ ਲਿਖਨ ਹਰ ਮਨਨੇ ਕਬ ਹੈ ਕਰਨ ਵਿਚਾਰ ਆਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਨਾ ਸੁਰਤ ਹੋਵਾ ਮਨ ਬੋਧ ਮਨਨਾ ਸਗਲੇ ਪਵਨ ਕੀ ਸੋਧਾ ਮਨਾ ਮੂਹਾ ਟੋਟਾ ਨਾ ਖਾਇ ਮਨ ਨਾ ਜਮ ਕੇ ਆਸਾਧਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨਾ ਮਾਰਗਾ ਠਾਕ ਨਾ ਪਾਏ ਮੰਨਾ ਪੱਥਿਓਂ ਪਰ ਗੜ ਜਾਏ ਮੰਨਾ ਮੱਗ ਨਾ ਚੱਲਿਆ ਪੰਥ ਮਨਾ ਧਰਮ ਸੇ ਤੀਸਨਵੰਤ ਆਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਉਹ ਨਾ ਪਾਵੇ ਮੁਖ ਦਵਾਰ ਮੰਨਾ ਪਰਵਾਰਾ ਸਾਧਾਰ ਮੰਨਾ ਤਰਾ ਤਾਰੇ ਗੁਰ ਸਿੱਖ ਮੰਨਾ ਨਾਨਕ ਪਵਹਨਾ ਪੇਖ ਆਸਾ ਨਾਮ ਨਿਰੰਝਨ ਹੋਏ ਤੇ ਕੋ ਮਨ ਜਾਣਾ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਜੇ ਪਾਵਹਿ ਦਰਗਾਹ ਮਾਨ ਪੰਜੇ ਸੋਹਾਂ ਦਰ ਰਾਜਾਨ ਪੰਜਾ ਕਾ ਗੁਰ ਏਕ ਧਿਆਨ ਜੇ ਕੋ ਕਹ ਕਰਾ ਵਿਚਾਰ ਕਰਤੇ ਕਾ ਕਰਨਾ ਨਹੀਂ ਸੁਮਾਰ ਤੋਲ ਤਰਮ ਦੇਯਾ ਕਾ ਪੂਤ ਸੰਤੋਖ ਤਾਪ ਰਖਿਆ ਜਨ ਸੂਤ जे को बुजा हो वै सच ऊपर के पार धरती होर, होर, होर तिस्ते पार कमजोर जिया जात रंगा के नाव सबना लिखे बुढ़ी कलाम हो लेखा लिख जाने को लेखा लिखया है केस केता केता वाले हो रूप दाव के ती दास ਇਹ ਤਾਂ ਪਸਾਉਏ ਕੋ ਕਵਾਉ ਤਿਸ ਤੇ ਹੋਇ ਲਖ ਦਰਿਆ ਕੁਦਰਤ ਕਾ ਬਨ ਕਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭਲੇਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖਾ ਜਾਪ ਅਸੰਖਾ ਪਾਓ ਅਸੰਖਾ ਪੂਜਾ ਅਸੰਖਾ ਤਪਤਾਓ ਅਸੰਖਾ ਗਰਬ ਮੁਖ ਵੇਦ ਪਾਠ ਅਸੰਖਾ ਜੋਗ ਮੰਨ ਰਹਾ ਉਦਾਸ ਅਸੰਖਾ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮੂਹ ਪਖਸਾਰ ਅਸੰਖ ਮੋਨ ਲਿ ਬਲਾਇ ਤਾਰ ਕੁਦਰਤ ਕਰਨ ਕਾ ਹੈ ਵਿਚਾਰ ਵਾਰਿਆ ਨ ਜਾਵਾ ਇੱਕ ਵਾਰ जो तुत पावै साई पलिकार तू तुदा सलामत निरंकार असंख मूर्ख अंध कौर असंख चोर हराम कौर असंख अमर कर जाहे जोर असंख गलबड़ हत्या कमाये असंख पापी पाप कर जाहे असंख फिरा फिराहे असंख मलेच मलपक पाखा है ਅਤੰਕ ਨਿੰਦਕ ਅਸਿਰ ਕਰਾਂ ਪਾਰ ਨਾਨਕ ਨੀਤਕਾਰਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਤੁ ਤੁਪਾ ਵਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਤੰਕ ਨਾਵ ਸੰਗਤਾਵ ਅਗਮ ਅਗਮ ਅਸਾਂ ਖਲੋ ਅਸੰਗ ਕਾ ਹਾਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਾਇਨ ਗੀਤ ਗੁਣ ਗਾ ਅਖਰੀ ਲਿਖਨ ਬੋਲਨ ਵਾਨ ਅਖਰਾ ਸਿਰ ਸੰਜੋਵ ਖਾਨ ਜਿਨ ਇਹ ਹੈ ਲਿਖੇ ਕਿਸ ਸਿਰ ਨਾ ਹੈ ਜੀਵ ਫੁਰਮਾਇਤਿ ਵਤੀ ਵਪਾ ਹੈ ਜੇਤਾ ਕੀਤਾ ਤੇ ਤਾਨਾ ਵਿਨ ਨਾਵੈ ਨਾਹੀ ਕੋ ਥਾ ਕੁਦਰਤ ਕਵਨ ਕਾ ਹੈ ਵਿਚਾਰ ਵਾਰਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲਿਕਾਰ ਤੂ ਸਦਾ ਸਲਾਮ ਨਿਰੰਕਾਰ ਪਰਿਆ ਹਤ ਪੈਰ ਤਨ ਦੇਹ ਪਾਣੀ ਤੋਤਾ ਉਤਰਸ ਕੇ ਹ ਮੂਤ ਪਲਿਤੀ ਕਪੜ ਹੋਏ ਦੇ ਸਾਬੂਨ ਲਈਆ ਓ ਥੋਏ ਪਰਿਆਮਤ ਪਾਪਾ ਕਾ ਸੰਗ ਉਹ ਤੋ ਪੈਨਾ ਵਾ ਕਹਿ ਰਹੇਗਾ ਪੂਨੀ ਪਾਪੀ ਆ ਕਨਹਾ ਕਰਨ ਕਾਰਨ ਕਰਨ ਵਾਲੇ ਖਜਾਹੋ ਆਪੇ ਵੀ ਜਾਪੇ ਖਾਹੋ ਨਾ ਨ ਹੁਕਮੀ ਆਵੋ ਜਾਵੋ ਧੀਰਤ ਤਪ ਦੇ ਆਦਤ দান ਜੇ ਕੋ ਆਵਾ ਤਿਲ ਕਾਮਾਨ ਸੁਨਿਆ ਮਨਿਆ ਮਨ ਕੇ ਤਾ ਪਾਓ ਅੰਤਰ ਗਤ ਧੀਰਤ ਮੈਲਾ ਨਾ ਸਭ ਗੁਣ ਤੇਰੇ ਮੈ ਨਹੀਂ ਕੋਏ ਵਿਨ ਗੁਣ ਕੀਤੇ ਭਗਤ ਨਾ ਹੋਏ ਸਵਸਥ ਆਤ ਬਾਣੀ ਭਰਮਾ ਸਤ ਸੂ ਹਾਲ ਸਦਾ ਮੰਚਾਓ ਕਵਨ ਤੋਂ ਵੇਲਾ ਵਕਤ ਕਵਨ ਹੈ ਕਵੰਦਿਤ ਕਵਨ ਵਾਰ ਕਵਨ ਸੇ ਰੂਤੀ ਮਾ ਹੋ ਕਵੰਜਿਤ ਹੋਆ ਆਕਾਰ ਵੇਲ ਨਾ ਪਾਈ ਆ ਪੰਡਤੀ ਜੇ ਹੋਆ ਲੇਖ ਪੂਰਾਨ ਵਕਤ ਨਾ ਪਾਇਓ ਕਾਦੀ ਆ ਜੇ ਲਿਖਾਂ ਅੱਲੇ ਖਾਨਾ ਲੇਖੇ ਕੁਰਾਨ ਤਿਤ ਵਾਰ ਨਾ ਜੋਗੀ ਜਾਨਾ ਰੂਤਮਾ ਹੋ ਨਾ ਕੋਈ ਚਾ ਕਰਤਾ ਸਿਰਸੀ ਕੋ ਸਾਜੇ ਆਪੇ ਜਾਨਾ ਸੋਈ ਕਿਵ ਕਰ ਆਕਾ ਕਿਵਸਾ ਲਾਹੀ ਕਿਉ ਵਰਨੀ ਕਿਵ ਜਾਨਾ ਨਾਨਕ ਆਖਨ ਸਭ ਕੋ ਆਖਾ ਇਕ ਤੋਂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵਾ ਨਾਨਕ ਜੇ ਕੋ ਆਪੋ ਜਾਣ ਅੱਗਾ ਗਿਆਨ ਸੋਹਾ ਪਾਤਾਲਾ ਪਾਤਾਲ ਆਗਾਸਾ ਆਗਾਸ ਓੜਕ ਓੜਕ ਪਾਲ ਥਕੇ ਵੇਦ ਕਹਨ ਇਕ ਬਾਤ ਸਹਿਸ 18 ਕਹਨ ਕਿਤੇ ਬਾ ਅਸੁਲੂ ਇਕ ਤਾਤ ਲੇਖਾ ਹੋਏ ਤਾਲਿਕਿਆ ਲੇਖਾ ਹੋਏ ਵੀ ਨਾਸ ਨਾ ਅਨਕਾ ਵੱਡਾ ਆਖੀ ਆਪੇ ਜਾਣ ਆਪ ਸਲਾਹੀ ਸਲਾਹ 에ਤੀ ਸੂਰਤ ਨਪਾਇਆ ਨਦੀਆ ਅਤਾ ਵਹ ਭਵਾਂ ਸਮੁੰਦਰ ਨ ਜਾਣਿਆ ਹਾ ਸਮੁੰਦ ਸਾ ਸੁਲਤਾਨ ਗਿਰਹਾ 세ਤੀ ਮਲਤਾਨ ਕੀਲੀ ਤੁਲਨਾ ਹੋਵਨੀ ਜੇ ਤਿਸਮਨ ਹੋ ਨਾ ਵੀ ਸਰਹਾ ਅੰਤਰਨਾ ਸਿਫਤੀ ਕਹਿਨਾ ਅੰਤ ਅੰਤਨਾ ਕਰਨਾ ਦੇਨਾ ਅੰਤ ਅੰਤਨਾ ਵੇਖਣ ਸੋਨੰਨਾ ਅੰਤ ਅੰਤਨਾ ਜਾਪਿਆ ਕਿਆ ਮਨ ਮੰਤਾ अंत न जापा कीता आकार अंत न जाप पर वार अंत कारण के ते बिल लाहे ताके अंत न पाए जाहे एहो अंत न जाने कोय बहुता कहिया बहुता होए ਵੱਡਾ ਸਾਹਿਬ ਉਹ ਚਾਹਤਾ ਉੱਚੇ ਉੱਪਰ ਉਚਾਣਾਵ ਐਵੜ ਉਚਾ ਹੋ ਵਿਆਹ ਕੋਏ ਕਿਸ ਉੱਚੇ ਕੋ ਜਾਣਾ ਸੋਏ ਜੇਵੜ ਆਪ ਜਾਣਾ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਾ ਤਮਾਏ ਕਿਤੇ ਮੰਗਾਂ ਜੋ ਅਪਾਰ ਕਿਤੇ ਅਗਰ ਨਹੀਂ ਵਿਚਾਰ ਕਿਤੇ ਖਪਤ ਉਠਾ ਵੇਕਾਰ ਕਿਤੇ ਲਾਲਾ ਮੁਕਰ ਪਾਹੇ ਕਿਤੇ ਮੁਰਖ ਕਾਹੇ ਖਾਹੇ ਕਿਤੇ ਦੁਖ ਭੂਖ ਸਦ ਮਾਰ ਇਹ ਹੈ ਪੇ ਦਾਤੇ ਹੀ ਦਾਤਾਰ ਬੰਦ ਖਲਾਸੀ ਪਾਣਾ ਹੋਏ ਹੋਰ ਆਖ ਨ ਸਕਾ ਕੋਏ ਜੇ ਕੋ ਖਾਇਕ ਆਖ ਨ ਪਾਏ ਉਹ ਜਾਣਾ ਜਿਤਿਆ ਮੂੰਹ ਖਾਏ ਆਪੇ ਜਾਣਾ ਆਪੇ ਦੇ ਆਖਾਂ ਸੇ ਪੇ ਕੇ ਕੇ ਜਿਸ ਨੋ ਬਕਸੀਸ ਸਲਾਹ ਨਾਨਕ ਪਾਚਾ ਹੀ ਪਾਚਾ ਅਮੂਲ ਗੁਣ ਅਮੂਲ ਵਪਾਰ ਅਮੂਲ ਵਪਾਰੀ ਅਮੂਲ ਪੰਡਾਰ ਅਮੂਲ ਆਵਾਂ ਅਮੂਲ ਜਾਹੇ ਅਮੂਲ ਪਾਏ ਅਮੂਲ ਸਮਾਹੇ ਅਮੂਲ ਤਰਮ ਅਮੂਲ ਦੀਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਕਸੀਸ ਅਮੂਲ ਨਿਸਾਨ ਅਮੂਲ ਕਰਮ ਅਮੂਲ ਫੁਰਮਾਨ ਅਮੂਲੋ ਅਮੂਲ ਆਖਿਆ ਨਾ ਜਾਏ ਆਖ ਆਕਰਹਿ ਲਿ ਬਲਾਏ आखें वेद पाठ पूरण आंखें पड़े करहा बखियान आंखें भर में आंखें इंद्र आंखें गोपी ता गोविंद आंखें इसे राखें सीधा आंखें कहते किते बुद्ध आंखें दानव आंखें देव आंखें सुरनारा मुंजन सेव केते आख आखन पाहे केते कह कह उठ उठ जाहे एते होर करे हैं ता आख के के, जेवड़ पावे तेवड़ होए नानक जान साय जैको आख्या है बोलुवे गाढ़ लिखिया सिर गावार गावार की किहा सोकर के हा जित वह सर्व वाजे नाद अनेक असंख्या केते वाह हारे कहते اے راگ پریسیوں کہیاں نہ کہتے گاون ہارے گاو ہیں دونوں کون پانی بہسانتر گاوا راجا ترم دوارے گانا چت گپٹ لکھ جان ہیں لکھ لکھ تان وچ اڑ ہے ਗਾਵਾਂ ਇਸਰ ਬ੍ਰਹਮਾ ਦੇਵੀ ਸੋਹੰਸਾ ਦਾ ਸਵਾਰੇ ਗਾਵਾਂ ਇੰਦ ਇੰਦਰਾਸਨ ਬੈਠੇ ਦੇਵਤਿਆਂ ਦੇ ਨਾਲੇ ਗਾਵਾਂ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਾਂ ਵੀਰ ਕਰਾਰੇ ਗਾਵਨ ਪੰਡਿਤ ਪੜਨ ਰੱਖਿ ਸੁਰ ਜੁਗ ਜੁਗ ਵੇ ਦਾਣਾਲੇ ਗਾਵਾਂ ਮੋਹਨੀਆਂ ਮਨਮੋਹਨ ਸੁਰਗਾ ਵਿੱਚ ਛਪਿਆਲੇ गावन रतन उपाय तेरे और धरती रतन आले गावन जोत महा बलसूरा गावन खानी चारे गावन खंड मंडल पर पंडा कर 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 रखे तारे सही तुधनो गावन जो तुध पावन रते तेरे भगत रसाल और कहते गावन से मैं जितना आवन नानक के विचार सोई सोई सदा सच साहिब साचा साचे नहीं है भी होसी जाए नजासी रचना जिन रचाई ਰੰਗੀ ਰੰਗੀ ਪਾਤੀ ਕਰ ਕਰ ਦਿਨ ਸੀ ਮਾਇਆ ਜਿਨ ਉਪਾਈ ਕਰ ਕਰ ਵੇਖਿਆ ਕਿ ਤਾ ਆਪਣਾ ਆਜੀਵ ਤਿਸ ਦੀ ਵੜੇ ਆਈ ਜੋਤੀ ਸੁਪਾਵੈ ਸੋਇ ਕਰ ਸੀ ਹਕੂਮਨਾ ਕਰ ਨਾ ਜਾਈ ਸੋ ਪਾਤ ਸਾਹੋ ਸਾਹ ਪਾਤ ਆਈ ਵ ਨਾਨਕ ਰਹਿਣ ਰਜਾਈ ਮੁੰਦਾ ਸੰਤੋਖਾ ਸਰੰਪਤ ਜੋਲੀ ਧਿਆਨ ਕੀ ਕਰਾਂ ਵੀ ਭੂਤ ਖਿੰਪਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਭਰਤੀ ਤ ਆਈ ਪੰਥੀ ਸਗਲ ਜਮਾਤੀ ਮਨ ਜਿੱਤੈ ਜਗ ਜੀਤ ਆਦੇਸ ਤਿਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਕਟ ਕਟ ਵਾਜਹਿ ਨਾਦ ਆਪਨ ਨਾਥ ਨਾਤੀ ਸਭ ਜਾ ਕੀ ਰਿਦ ਸਿੱਧ ਅਵਰਾ ਸਾਧ ਸੰਜੋਗ ਵਿਜੋਗ ਦੂਏ ਕਾਰ ਚਲਾਵਹਾ ਲੈ ਕੇ ਆਵਹਾ ਪਾਗ ਆਦੇਸ਼ ਤਿਸਾ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵੇ ਆਈ ਤਿਨ ਚੈਲੇ ਪਰਵਾਨ ਇਤ ਸੰਸਾਰ ਇਕ ਪੰਡਾਰੀ ਇਕ ਲਾਇ ਦੀਵਾਨ ਜੀਵ ਦੇ ਸੁਭਾਵ ਆ ਤਿ ਵਾ ਚਲਾਵਿਆ ਜੀਵ ਹੋ ਵਾ ਫੁਰਮਾਨ ਉਹ ਹੋ ਵੇ ਕਾ ਉਹ ਨਾਦਰਨਾ ਆਵ ਬੋਤਾ ਇਹੋ ਵੀੜਾਨ ਆਦੇਸ ਤਿਸ ਆਦੇਸ ਆਜ ਅਨਿਲ ਅਨਾਦ ਅਨਾਹਦ ਜੁਗ ਜੁਗ ਇਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਇਕਾ ਵਾਰ ਕਰ ਕਰ ਵੇਖਿਆ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ आदेश तेसा आदेश आद अनिल अनाद अनाहत जगदुग एको वेसा एक तू जीवो लको लको लका वीसा लकलाख गेड़ा आके यहां एक नाम जगदीस एतराह पत पवड़िया चढ़िया हो एकीचा सुन गला आकाश की के कीटा आई री सर नानक नदरी भइया कूड़ी कूड़ा ठीस ਆਖਣ ਜੋਰ ਚੁਪਾ ਨਾ ਜੋਰ ਜੋਰ ਨਾ ਮੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਜੋਰ ਜੋਰ ਨਾ ਰਾਜ ਮਾਲ ਮਨ ਸੋਰ ਜੋਰ ਨਾ ਸੁਰਤੀ ਕਾਨ ਵਿਚਾਰ ਜੋਰ ਨਾ ਜੁਗਤੀ ਛੁਟਾ ਸੰਸਾਰ ਜੇਹ ਹੱਥ ਜੋਰ ਕਰ ਵੇਖਿਆ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੀ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਕਿਸ ਵਿੱਚ ਤਰਤੀ ਥਾਪ ਰਖੀ ਧਰਮ ਸਾਲ तीस विच जी है जुगत के रंग तेने के नाम अनेक अनंत कर्मी कर्मी होए विचार चाचा आप सच्चा दरबार टेटा सोहन पंच परवान नदरी करम पवानी सान कचपकाई उत पाए नानक गया जा पै जाए धर्म खंड का एहो धर्म ज्ञान खंड का आखो कर्म कहते पवन पानी वस अंतर कहते कान महेश कहते भर में काट गिया है रूप रंग के वेश केतिया ਆ ਕਰਮ ਭੂਮੀ ਮੇਰੇ ਕੇਤੇ ਕੇਤੇ ਤੂੰ ਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇ ਸਕੇਤੇ ਸਿਦੂ ਬੂਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ दानव ਮਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਕਹਾਣੀ ਕੇਤੀਆਂ ਬਾਣੀ ਕੇਤੇ ਪਾਤ ਨਰੀਂਦ ਕੇਤੀਆਂ ਸੁਰਤੀ ਸੇਵ ਕੇਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਾ ਗਿਆਨ ਪਰ ਚੰਡ ਅਤੀਤ ਨਾਦ ਬਿਨੋਦ ਕੋਲ ਅਨੰਦ ਦਾ सर्वखंड की वाणी रूपति था काढ़ा कड़िया बहुत अनूपा ताकिया गला कथिया ना जाहे जे को कहा पिछा पछुताए तीथा कड़िया सुरत मतमन बुद्ध तीथा कड़िया सुरा सीधा की सूद कर्म खंड की वाणी जोरति था और ना कोई और तीथा ज्योत महापुर सुर तीन ਮਹਾ ਰਾਮ ਰਹਾ ਭਰਪੂਰ ਤਿਥਾ ਸੀਤੋ ਸੀਤਾ ਮਹਿਮਾ ਮਹਾ ਤਾਂ ਕੇ ਰੂਪ ਨਾ ਕਥਨੇ ਜਾਹਾਂ ਨਾ ਉਹ ਹੈ ਮਰ ਹੈ ਨਾ ਠਾਗੇ ਜਾਹਾਂ ਜਿਨ ਕਹਿ ਰਾਮ ਵਸੈ ਮਨ ਮਹਾ ਤਿਥਾ ਭਗਤ ਵਸੈ ਕੇ ਲੋਵ ਕਰ ਹੈ ਅਨੰਦ ਸੱਚਾ ਮਨ ਸੋਏ ਸਚ ਖੰਡ ਵਸਾ ਨਿਰੰਕਾਰ ਕਰ ਕਰ ਵੇਖਿਆ ਨਦਰ ਨੇ ਹਾਲ ਤਿਥਾ ਖੰਡ ਮੰਡਲ ਵਰ ਪੰਡ ਜੇ ਕੋ ਕਥਾ ਤਾ ਅੰਤ ਨਾ ਅੰਤ ਤਿਥਾ ਲੋ ਲੋ ਆਕਾਰ ਜਿ ਜਿ ਹੁਕਮਤੀ ਵਾਤਿਫ ਕਾਰ ਵੇਖਾ ਵਿਗਸਾ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਿਤ ਪਹਾਰਾ ਤੀਰਜ ਸੁਨੇ ਯਾਰ ਅਹ ਰਨ ਮਤ ਵੇਦ ਅਥੇ ਯਾਰ ਭੋਖਲਾ ਅਗੰਤ ਪਤਾ ਪਾਂਡਾ ਪਾਓ ਅਮੇਤ ਤਡਾਲ ਘੜੀਆ ਸਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾ ਅਨਕ ਨਦਰੀ ਨਦਰ ਸਨੇਹਾਲ ਸ਼ਲੋਕ ਪਵਨ ਗੁਰੂ ਪਾਣੀ ਪੀਤਾ ਮਾਤਾ ਤਤ ਮਹਤ ਦਿਵਸ ਰਾਤ ਦੂਏ ਦਾਈ ਦਾਇਆ ਖੇਲਾ ਸਗਲ ਜਗਤ ਗਿਆਈਆਂ ਬੁਰੇ ਆਈਆਂ ਵਾਚਾ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ ਜਿੰਨੀ ਨਾਮ ਤੇ ਆਏ ਆਗੇ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ